ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਚੀਮੇ, ਬਾਖਤਗੜ੍ਹ ਦੇ ਨਾਲ ਹੀ ਹੈ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ, ਠੀਕ ਹੈ ਜੀ। ਇੱਕ ਆ ਬਲੈਕ ਕਲਰ 'ਚ ਆ ਅਤੇ ਬਾਈ ਅੱਜ ਘਰੇ ਹੈ ਨਹੀਂ, ਬਾਹਰ ਗਿਆ ਵਾ ਮਾਲ ਲੈਣ, ਅਤੇ ਬਾਈ ਕਹਿੰਦਾ ਤੁਸੀਂ ਦੱਸ ਦਿਓ। ਜਿਹੜੀ ਆ ਜਰਸੀ ਵੱਛੀ ਹੈ ਜੀ, ਇਹਦੇ ਹੈਗੇ ਆ ਦਸ ਦਿਨ ਰਹਿੰਦੇ ਆ, ਠੀਕ ਹੈ ਜੀ। ਜਿਹੜੀ ਆ ਬਲੈਕ ਵੱਛੀ ਆ, ਇਹਦੇ ਪੰਜ ਚਾਰ ਦਿਨ ਬਾਈ ਕਹਿੰਦਾ ਰਹਿੰਦੇ ਆ, ਠੀਕ ਹੈ ਨਾ। ਬਾਕੀ ਬਾਈ ਦਾ ਆਪਾਂ ਨੰਬਰ ਲਾ ਦਾਂਗੇ ਸਕਰੀਨ 'ਤੇ। ਤੁਹਾਨੂੰ ਬਾਈ ਜੀ ਹੁਣ ਖੋਲ੍ਹ ਕੇ ਦਿਖਾਉਣੇ ਆ, ਠੀਕ ਹੈ ਜੀ। ਹਾਂਜੀ ਬਾਈ, ਆਹ ਤੋਰਾ ਫੋਰਾ ਦੇਖ ਸਕਦੇ ਹੋ ਇਹਦਾ, ਠੀਕ ਹੈ ਜੀ। ਜਰਸੀ ਵੱਛੀ ਆ। ਚੱਲ ਬਾਈ ਤੋਰ ਤੋਰ, ਠੀਕ ਹੈ ਜੀ। ਬਾਕੀ ਬਾਈ ਜੀ ਦਾ ਨੰਬਰ ਆਪਾਂ ਸਕਰੀਨ 'ਤੇ ਲਾ ਦਾਂਗੇ। ਬਾਈ ਗਿਆ ਵਾ, ਬਾਈ ਵਪਾਰ ਦਾ ਕੰਮ ਵੀ ਕਰਦਾ। ਚੱਲ ਬਾਈ ਤੋਰ ਲਾ, ਤੋਰ ਲਾ। ਤੋਰਾ ਤੋਰਾ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਠੀਕ ਹੈ ਜੀ, ਦੇਖ ਸਕਦੇ ਹੋ। ਲੈ ਮੋੜ ਲਾ ਭਰਾ, ਆ ਜਾ। ਠੀਕ ਹੈ ਜੀ। ਅਤੇ ਰੇਟ ਬਾਈ ਜੀ ਨਾਲ ਫੋਨ 'ਤੇ ਕਰ ਲਿਓ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀ ਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਨਵੇਂ ਤੋਂ ਨਵੇਂ ਨਗ ਦਿਖਾਉਂਦੇ ਰਹੀਏ ਜੀ। ਠੀਕ ਹੈ ਜੀ। ਜੀਤਾ ਫਾਰਮ ਟੀ ਵੀ ਬਰਨਾਲਾ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਈ ਜੀ ਨਾਲ ਫੋਨ 'ਤੇ ਕੰਟੈਕਟ ਕਰੋ ਜੀ। ਅਤੇ ਆਹ ਦੋ ਨੰਬਰ ਗਾਂ ਜੈਡ ਬਲੈਕ, ਠੀਕ ਹੈ ਜੀ। ਲੇਵਾ ਲੂਵਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਅਤੇ ਦੇਖ ਸਕਦੇ ਹੋ, ਇਹਦੇ ਰਹਿੰਦੇ ਆ ਬਾਈ ਕਹਿੰਦਾ ਚਾਰ ਪੰਜ ਦਿਨ। ਠੀਕ ਹੈ ਜੀ। ਅਤੇ ਮੋੜ ਲੈ ਭਰਾ। ਥਣ ਥੁਣ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਲੇਵਾ ਲੂਵਾ ਸਾਹਮਣੇ ਆ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਕੀ ਫੋਨ 'ਤੇ ਬਾਈ ਨਾਲ ਕੰਟੈਕਟ ਕਰੋ। ਲੈ ਜਾ ਭਰਾ ਬੰਨ੍ਹ ਦੇ। ਜੀਤਾ ਫਾਰਮ ਟੀ ਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। Okay bye.